ਕਰਨ ਤੋਂ ਪਹਿਲਾਂ ਆਪਾਂ ਮਲਕੀਤ ਔਜਲਾ ਜੀ ਤੋਂ ਕੁਝ
ਮਾਈਕ ਲਾ ਲਓ।
ਐਂਡ 'ਚ ਕਰ ਦਾਂਗੇ ਸਵਾਲ, ਐਂਡ 'ਚ ਕਰ ਦਾਂਗੇ।
ਚਲੋ ਠੀਕ। ਜਿੰਦਗੀ ਕਮਾਲ ਹੈ, ਜਿੰਦਗੀ ਕਮਾਲ ਹੈ, ਇਹ ਕਦੇ ਹਸੀਨ ਕਦੇ ਨਿਰਾ ਹੀ ਜੰਜਾਲ ਹੈ। ਜਿੰਦਗੀ ਕਮਾਲ ਹੈ, ਕਦੇ ਇਹ ਹਸੀਨ ਕਦੇ ਨਿਰਾ ਹੀ ਜੰਜਾਲ ਹੈ। ਰਾਜੇ ਤੋਂ ਬਣਾ ਕੇ ਰੰਕ, ਰਾਜੇ ਤੋਂ ਬਣਾ ਕੇ ਰੰਕ ਕਰਦੀ ਬੇਹਾਲ ਹੈ। ਹੱਥ ਹੋਵੇ ਰੁਤਬਾ ਤੇ ਚੂੰ ਕਰੇ ਕੋਈ, ਹੱਥ ਹੋਵੇ ਰੁਤਬਾ ਤੇ ਚੂੰ ਕਰੇ ਕੋਈ, ਐਡੀ ਦੱਸੋ ਕਿਹੜੇ ਨੰਦੂ ਖਾਨ ਦੀ ਮਜਾਲ ਹੈ। ਜ਼ਿੰਦਗੀ ਕਮਾਲ ਹੈ, ਕਦੇ ਹਸੀਨ ਕਦੇ ਨਿਰਾ ਹੀ ਜੰਜਾਲ ਹੈ। ਜੇ ਜੋਸ਼ ਵਿੱਚ ਹੋਵੇ ਨਾਲੇ ਚੜ੍ਹਿਆ ਸਰੂਰ ਹੋਵੇ, ਜੋਸ਼ ਵਿੱਚ ਹੋਵੇ ਨਾਲੇ ਚੜ੍ਹਿਆ ਸਰੂਰ ਹੋਵੇ, ਉਦੋਂ ਇਹਦੀ ਕਿਸੇ ਨਾਲ ਗਲਦੀ ਨਾ ਦਾਲ ਹੈ, ਉਦੋਂ ਇਹਦੀ ਕਿਸੇ ਨਾਲ ਗਲਦੀ ਨਾ ਦਾਲ ਹੈ। ਜਦੋਂ ਇਹ ਮੁਸੀਬਤਾਂ 'ਚ ਘਿਰੀ ਹੋਏ ਯਾਰੋ, ਫੇਰ ਕੋਈ ਵਿਰਲਾ ਹੀ ਬਣੇ ਇਹਦੀ ਢਾਲ ਹੈ। ਜ਼ਿੰਦਗੀ ਕਮਾਲ ਹੈ, ਕਦੇ ਹਸੀਨ ਕਦੇ ਨਿਰਾ ਹੀ ਜੰਜਾਲ ਹੈ। ਪ੍ਰੇਮ ਹੁਲਾਰਾ ਆਵੇ ਗੀਤੜੇ ਗਾਉਂਦੀ, ਪ੍ਰੇਮ ਹੁਲਾਰਾ ਆਵੇ ਗੀਤੜੇ ਗਾਉਂਦੀ, ਗੀਤਾਂ ਵਿੱਚ ਉਦੋਂ ਪੂਰੀ ਹੁੰਦੀ ਸੁਰ ਤਾਲ ਹੈ। ਇੱਕ ਟੱਕ ਇੱਕ ਰਸ, ਇੱਕ ਟੱਕ ਇੱਕ ਰਸ ਰਹੇ ਜਦੋਂ ਜੱਗ ਉੱਤੇ, ਜੋਗ ਨੂੰ ਕਮਾਉਂਦੀ ਜਿਹੜੀ ਔਖੀ ਬਣੀ ਘਾਲ ਆ। ਜ਼ਿੰਦਗੀ ਕਮਾਲ ਹੈ, ਕਦੇ ਹਸੀਨ ਕਦੇ ਨਿਰਾ ਹੀ ਜੰਜਾਲ ਆ। ਕਿਤੇ ਨਿਉਵੇਂ ਕਿਤੇ ਨਿਉਵੇਂ ਕਿਤੇ ਆਕੜ ਵਿਖਾਵੇ, ਰੰਗੇ ਵਟਾਉਂਦੀ ਵੇਖੀ ਯਾਰੋ ਨਾਲੋਂ ਨਾਲ। ਕਿਤੇ ਨਿਉਵੇਂ ਕਿਤੇ ਆਕੜ ਵਿਖਾਵੇ, ਰੰਗੇ ਵਟਾਉਂਦੀ ਵੇਖੀ ਯਾਰੋ ਨਾਲੋਂ ਨਾਲ। ਸੌ ਵਾਲੀਆਂ ਵੀ ਇਹਦੇ ਸਾਰੇ ਰੂਪ ਜਾਣਦਾ, ਸੌ ਵਾਲੀਆਂ ਵੀ ਇਹਦੇ ਸਾਰੇ ਰੂਪ ਜਾਣਦਾ, ਮਸਤੀ 'ਚ ਰਹਿ ਕੇ ਤਾਈਓ ਝੱਲੇ ਦੀ ਝਾਲ। ਜ਼ਿੰਦਗੀ ਕਮਾਲ ਹੈ, ਕਦੇ ਹਸੀਨ ਕਦੇ ਨਿਰਾ ਹੀ ਜੰਜਾਲ। ਜ਼ਿੰਦਗੀ ਕਮਾਲ ਹੈ, ਕਦੇ ਹਸੀਨ ਕਦੇ ਨਿਰਾ ਹੀ ਜੰਜਾਲ ਹੈ। ਧੰਨਵਾਦ।
ਬਹੁਤ ਵਧੀਆ ਜੀ ਸਾਹੋਵਾਲੀਆ ਸਾਹਿਬ। ਤੇ ਹੁਣ ਮੈਂ ਬੇਨਤੀ ਕਰਾਂ ਵੀ ਸਾਡੇ ਕਵੀ ਮੰਚ ਮੋਹਾਲੀ ਦੇ ਪ੍ਰਧਾਨ ਸਾਹਿਬ, ਹਾਂਜੀ, ਮਲਕੀਤ ਸਿੰਘ। ਮੈਂ ਸੁਣਾਈ ਲਓ ਜੀ, ਇੱਕ ਹਾਸੀ ਮਜ਼ਾਕ ਦੀ ਰਚਨਾ ਤੁਹਾਡੇ ਹਾਸੀ ਮਜ਼ਾਕ ਵਿੱਚ ਕਹਿੰਦਾ। ਨੂੰਹ ਆਖਣ ਲੱਗੀ ਸੱਸ ਨੂੰ, ਬੀਜੀ ਗੱਲ ਸੁਣੋ ਕੰਨ ਲਾ ਕੇ, ਫਿਲਮ ਸ਼ਹਿਰ ਵਿੱਚ ਆਈ ਆਪਾਂ ਵੇਖਣੀ ਸਿਨੇਮੇ ਜਾ ਕੇ। ਉਹ ਸੱਸ ਨੂੰ ਚੜ੍ਹ ਗਈ ਲੋਰ, ਕਹਿੰਦੀ ਮੇਰੇ ਵੱਲੋਂ ਹਾਂ, ਛੇਤੀ ਦੱਸ ਦੇ ਨੂੰਹ ਰਾਣੀਏ ਕੀ ਐ ਫਿਲਮ ਦਾ ਨਾਂ, ਛੇਤੀ ਦੱਸ ਦੇ ਨੂੰਹ ਰਾਣੀਏ ਕੀ ਐ ਫਿਲਮ ਦਾ ਨਾਂ। ਨੀ ਮੈਂ ਸੱਸ ਕੁੱਟਣੀ, ਨੀ ਮੈਂ ਸੱਸ ਕੁੱਟਣੀ, ਨੂੰਹ ਨੇ ਝੱਟ ਫਰਮਾਇਆ, ਪੈਂਦੀ ਸੱਟੇ ਸੱਸ ਨੇ ਥੱਪੜ ਇੱਕ ਟਕਾਇਆ। ਨੂੰਹ ਨੂੰ ਚੜ੍ਹ ਗਿਆ ਗੁੱਸਾ, ਕਹਿੰਦੀ ਘੱਟ ਨਾ ਜਾਣੀ ਮੈਨੂੰ। ਨੂੰਹ ਕਹਿੰਦੀ ਬੁੱਢੜੀਏ ਕਮਜ਼ੋਰ ਨਾ ਸਮਝੀ ਮੈਨੂੰ, ਥੱਪੜ ਕਿੱਦਾਂ ਮਾਰੀਦਾ ਹੁਣ ਮੈਂ ਦੱਸਦੀ ਤੈਨੂੰ, ਥੱਪੜ ਕਿੱਦਾਂ ਮਾਰੀਦਾ ਹੁਣ ਮੈਂ ਦੱਸਦੀ ਤੈਨੂੰ। ਸੱਸ ਕਹਿੰਦੀ ਖੜ ਜਾ ਤੈਨੂੰ ਹੁਣ ਮੈਂ ਸਬਕ ਸਿਖਾਉਂਦੀ, ਕਸੂਰ ਦੀ ਜੁੱਤੀ ਵਾਂਗੂ ਤੂੰ ਤਾਂ ਅੱਗੇ ਵੱਧਦੀ ਜਾਂਦੀ। ਨੂੰਹ ਨੇ ਚੱਕ ਲਿਆ ਝਾੜੂ ਛਿੜੀ ਦੋਹਾਂ ਵਿਚਾਲੇ ਜੰਗ, ਨੂੰਹ ਨੇ ਚੱਕ ਲਿਆ ਝਾੜੂ ਛਿੜੀ ਦੋਹਾਂ ਵਿਚਾਲੇ ਜੰਗ। ਉਹ ਉੱਚੀ ਉੱਚੀ ਚੀਕਾਂ ਵੱਜਣ ਹੋਏ ਗੁਆਂਢੀ ਤੰਗ, ਉੱਚੀ ਉੱਚੀ ਚੀਕਾਂ ਵੱਜਣ ਹੋਏ ਗੁਆਂਢੀ ਤੰਗ। ਗੁੱਥਮ ਗੁੱਛਾ ਹੋ ਕੇ ਦੋਵੇਂ ਹੋਈਆਂ ਉੱਪਰ ਥੱਲੇ, ਗੁੱਛਮ ਗੁੱਛਾ ਹੋ ਕੇ ਦੋਵੇਂ ਹੋਈਆਂ ਉੱਪਰ ਥੱਲੇ। ਕੌਣ ਛਡਾਵੇ ਦੱਸੋ ਘਰ ਵਿੱਚ ਦੋਵੇਂ ਜੀ ਸੀ ਕੱਲੇ, ਕੌਣ ਛਡਾਵੇ ਦੱਸੋ ਘਰ ਵਿੱਚ ਦੋਵੇਂ ਜੀ ਸੀ ਕੱਲੇ। ਉਹ ਐਨਕ ਟੁੱਟਦੀ, ਐਨਕ ਟੁੱਟ ਗਈ ਸੱਸ ਦੀ ਤੇ ਖੁੱਲ ਗਈ ਨੂੰਹ ਦੀ ਗੁੱਤ, ਐਨਕ ਟੁੱਟ ਗਈ ਸੱਸ ਦੀ ਤੇ ਖੁੱਲ ਗਈ ਨੂੰਹ ਦੀ ਗੁੱਤ। ਐਨੇ ਚਿਰ ਨੂੰ ਆ ਗਿਆ ਨੂੰਹ ਦਾ ਸਾਈਂ ਸੱਸ ਦਾ ਪੁੱਤ, ਐਨੇ ਚਿਰ ਨੂੰ ਆ ਗਿਆ ਨੂੰਹ ਦਾ ਸਾਈਂ ਸੱਸ ਦਾ ਪੁੱਤ। ਆਖੇ ਇਹ ਕੀ ਹੋਇਆ ਕਾਤੋਂ ਇੰਨਾ ਰੌਲਾ ਪਾਇਆ, ਕਮਰੇ ਵਿੱਚ ਲਿਜਾ ਕੇ ਨੂੰਹ ਨੇ ਸਾਰਾ ਹਾਲ ਸੁਣਾਇਆ। ਮੁੰਡਾ ਆਖੇ ਬੇਬੇ ਕਾਤੋਂ ਇੰਨੀ ਗੱਲ ਵਧਾਈ, ਨੀ ਮੈਂ ਸੱਸ ਕੁੱਟਣੀ ਨਾਂ ਦੀ ਨਵੀਂ ਫਿਲਮ ਇੱਕ ਆਈ। ਉਹ ਮੈਂ ਹੀ ਟਿਕਟਾਂ ਬੁੱਕ ਕਰਾਈਆਂ ਅੱਜ ਰਾਤ ਦੀਆਂ ਤਿੰਨ, ਮੈਂ ਹੀ ਟਿਕਟਾਂ ਬੁੱਕ ਕਰਾਈਆਂ ਅੱਜ ਰਾਤ ਦੀਆਂ ਤਿੰਨ। ਉਹ ਮੈਂ ਹੀ ਟਿਕਟਾਂ ਬੁੱਕ ਕਰਾਈਆਂ ਅੱਜ ਰਾਤ ਦੀਆਂ ਤਿੰਨ, ਫਿਲਮ ਦੇਖਣ ਲਈ ਜਾਣਾ ਬੇਬੇ ਛੇਤੀ ਸਬਜੀ ਰਿੰਨ। ਉਹ ਫਿਲਮ ਦੇਖਣ ਲਈ ਜਾਣਾ ਆਪਾਂ ਛੇਤੀ ਸਬਜੀ ਰਿੰਨ। ਬੇਬੇ ਹੋ ਗਈ ਹੱਕੀ ਬੱਕੀ ਸਿਰ ਜਾ ਫੜ ਕੇ ਬਹਿ ਗਈ, ਨੂੰਹ ਨੇ ਪਾਣੀ ਪਿਆਇਆ ਮੁੜ ਕੇ ਪਿਆਰ ਦੀ ਜੱਫੀ ਪੈ ਗਈ, ਨੂੰਹ ਨੇ ਪਾਣੀ ਪਿਆਇਆ ਮੁੜ ਕੇ ਪਿਆਰ ਦੀ ਜੱਫੀ ਪੈ ਗਈ। ਮਲਕੀਤ ਔਜਲਿਆ ਮੁੱਲਾਂ ਤੋਂ ਬੈਠ ਗਏ ਵਿਚਕਾਰ, ਫਿਲਮ ਦੇਖਣ ਲਈ ਪਹੁੰਚਿਆ ਇੰਜ ਸਿਨੇਮੇ ਵਿੱਚ ਪਰਿਵਾਰ, ਫਿਲਮ ਦੇਖਣ ਲਈ ਪਹੁੰਚ ਗਿਆ ਇੰਜ ਸਿਨੇਮੇ ਵਿੱਚ ਪਰਿਵਾਰ।
ਵਾਹ, ਕਿਆ ਬਾਤ, ਬਹੁਤ ਅੱਛੇ।
ਲਓ ਜੀ, ਹੁਣ ਸਾਡੇ ਭਗਤ ਰਾਮ ਰੰਗਾੜਾ ਸਾਹਿਬ ਪ੍ਰਧਾਨ ਕਵੀ ਮੰਚ ਮੋਹਾਲੀ, ਉਹ ਆਪਣੀ ਨਜ਼ਮ ਪੇਸ਼ ਕਰਨਗੇ।
ਮੈਂ ਤੇ ਧਾਰਮਿਕ ਕਥਾ ਸੁਣਾਉਣੀ ਚਾਹਾਂਗਾ। ਬੰਦੀ ਛੋੜ ਗੁਰੂ ਸਾਹਿਬਾਨ ਦੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ। ਇਹ ਦੀਵਾਲੀ ਦੇ ਨਾਲ ਨਾਲ ਬੰਦੀ ਛੋੜ ਦਿਵਸ ਵੀ ਅਸੀਂ ਮਨਾਇਆ ਤੇ ਤੁਹਾਨੂੰ ਸਾਰਿਆਂ ਨੂੰ ਇਹਨਾਂ ਦੀ ਜੋ ਹਿਸਟਰੀ ਹੈ, ਇਹਦੇ ਬਾਰੇ ਪਤਾ ਹੀ ਹੈ, ਇਹ ਗੁਰੂ ਸਾਹਿਬ ਦੀ। ਤੇ ਹੈਡਿੰਗ ਹੈ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ। ਮਾਤਾ ਗੰਗਾ ਜੀ ਨੇ ਸੁਣਿਆ ਜਦ ਗੁਰੂ ਅਰਜਨ ਦਾ ਫਰਮਾਨ, ਬਾਬਾ ਬੁੱਢਾ ਜੀ ਕੋਲ ਆ ਕੇ ਲੱਗੇ ਚਰਨੀ ਸੀਸ ਨਿਵਾਣ। ਅੰਤਰ ਧਿਆਨ ਹੋ ਬਾਬਾ ਜੀ ਨੇ ਦਿੱਤਾ ਫਿਰ ਵਰਦਾਨ, ਜਾਓ ਮਾਤਾ ਜੀ ਆਪ ਦੇ ਹੋਊ ਨੂਰੀ ਜੋਤ ਬੜੀ ਬਲਵਾਨ। ਦਸ ਜੂਨ ਪੰਦਰਾਂ ਸੌ ਪਚਾਨਵੇਂ ਨੂੰ ਬਾਲਕ ਦਾ ਹੋਇਆ ਆਣ, ਨਾਨਕ ਦੀ ਉਹੀ ਜੋਤ ਸੀ ਛੇਵੀਂ, ਹਰਗੋਬਿੰਦ ਸਾਹਿਬ ਮਹਾਨ, ਹਰਗੋਬਿੰਦ ਸਾਹਿਬ ਮਹਾਨ। ਅੱਗੇ ਅਰਜ਼ ਕੀਤਾ ਵੀ ਪਹਿਲੇ ਗੁਰੂਆਂ ਤੱਕ ਸਿਮਰਨ ਸੇਵਾ, ਪਹਿਲੇ ਗੁਰੂਆਂ ਤੱਕ ਸਿਮਰਨ ਸੇਵਾ, ਸਬਰ ਸਿਦਕ ਦੀ ਸੀ ਅਗਵਾਈ, ਪਰ ਜਾਬਰ ਜ਼ਾਲਮ ਸ਼ਕਤੀਆਂ ਤਾਈਂ ਇਹ ਵਿਚਾਰਧਾਰਾ ਨਾ ਭਾਈ। ਅਸਾਏ ਅਕਾਇ ਤਸੀਹੇ ਝੱਲ ਕੇ ਪੰਚਮ ਗੁਰਾਂ ਸ਼ਹੀਦੀ ਪਾਈ, ਦੋ ਕਿਰਪਾਨਾਂ ਪਹਿਨੀਆਂ ਗੁਰਾਂ ਨੇ ਨਵੀਂ ਜਿਉਣ ਦੀ ਜਾਚ ਸਿਖਾਈ। ਭਗਤੀ ਦੇ ਵਿੱਚ ਸ਼ਕਤੀ ਭਰ ਕੇ ਲੱਗੇ ਨਵੀਂ ਦਿਸ਼ਾ ਦਿਖਲਾਣ। ਗਿਆਰਾਂ ਸਾਲ ਦੀ ਉਮਰ ਗੁਰਾਂ ਦੀ, ਕੌਤਕ ਹੋਇਆ ਬੜਾ ਮਹਾਨ, ਕੌਤਕ ਹੋਇਆ ਬੜਾ ਮਹਾਨ। ਅੱਗੇ ਅਰਜ਼ ਕੀਤੇ ਬਵੰਜਾ ਰਾਜੇ ਰਿਹਾ ਕਰਵਾਏ, ਕੀਤਾ ਸੀ ਬਹੁਤ ਪਰ ਉਪਕਾਰ। ਸਿੱਖ ਫੌਜ ਦੀ ਨੀਂਹ ਰੱਖੀ ਨੀਂਹ ਰੱਖੀ, ਹਿੰਦੂ ਮੁਸਲਮ ਸਨ ਪੈਰੋਕਾਰ। ਚਾਰ ਯੁੱਧਾਂ ਯੁੱਧਾਂ ਚ ਫਤਿਹ ਸੀ ਹੋਈ, ਨਹੀਂ ਸੀ ਕੀਤਾ ਪਹਿਲਾਂ ਵਾਰ। ਕਸ਼ਮੀਰ ਯੂਪੀ ਦੂਰ ਦਰੇਡੇ ਕੀਤਾ ਧਰਮ ਦਾ ਸੀ ਪ੍ਰਚਾਰ। ਤੋਂ ਠਾਠ ਬਾਠ ਤੱਕ ਪੀਰ ਸ਼ਾਹ ਦੌਲੇ ਗੁਰਾਂ ਨੂੰ ਕੀਤਾ ਇੱਕ ਸਵਾਲ, ਸੱਚੇ ਗੁਰੂ ਦਾ ਉੱਤਰ ਸੁਣ ਕੇ ਸ਼ਾਹ ਦੌਲਾ ਹੋ ਗਿਆ ਨਿਹਾਲ, ਸ਼ਾਹ ਦੌਲਾ ਹੋ ਗਿਆ ਨਿਹਾਲ। ਤਾਂ ਅਗਲੀ ਵਾਰ ਦੱਸ ਕਰਨਾ, ਧਿਆਨ ਦੇਣਾ ਵੀ ਗੁਰੂ ਸਾਹਿਬ ਨੇ ਰਚੇ ਅਨੇਕਾਂ ਨਗਰ ਅਤੇ ਨਵੇਂ ਅਸਥਾਨ। ਹਰਮੰਦਰ ਸਾਹਿਬ ਸਾਹਮਣੇ ਹੈ ਅਕਾਲ ਤਖਤ ਦੀ ਵੱਡੀ ਸ਼ਾਨ। ਲੋਹਗੜ੍ਹ ਡੇਰਾ ਸਾਹਿਬ ਕੀਰਤਪੁਰ ਫੂਲ ਮਹਿਰਾਜ ਨਿਰਮਾਣ ਤੇ ਕੌਲਸਰ ਵਿਵੇਕਸਰ ਗੁਰੂ ਸਰ ਹਨ, ਇਹ ਸਭ ਸਿੱਖੀ ਦੀ ਸ਼ਾਨ। ਰੰਗਾੜਾ ਮੀਰੀ ਪੀਰੀ ਦੇ ਗੁਰੂ ਜੀ ਦੀ ਜੱਗ ਵਿੱਚ ਉੱਚੀ ਸ਼ਾਨ। ਦਲ ਭੰਜਨ ਸੂਰਮਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਨ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਨ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ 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 ਵਾਹਿਗੁਰੂ।
ਅੱਛਾ।
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਰਿਹਾ ਹੈ, ਬੜਾ ਸ਼ਾਨਦਾਰ ਰਿਹਾ ਹੈ। ਸਾਰਿਆਂ ਨੇ ਆਪਣੇ ਆਪਣੇ ਰੰਗ ਦੇ ਵਿੱਚ ਰਚਨਾਵਾਂ ਸੁਣਾਈਆਂ ਨੇ ਤੇ ਸਾਨੂੰ ਤੇ ਇਹ ਸੀ ਵੀ ਤਕਰੀਬਨ ਜਿਸ ਤਰ੍ਹਾਂ ਮੇਰੀ ਸਾਹੋਵਾਲੀ ਸਾਹਿਬ ਨਾਲ ਗੱਲ ਹੋਈ ਸੀ ਵੀ ਤਕਰੀਬਨ ਅੱਠ ਦਸ ਕੇ ਬੰਦੇ ਆਉਣਗੇ, ਸੱਤ ਅੱਠ ਕੇ ਅੱਠ ਦਸ, ਪਰ ਇੱਥੇ ਕਮਾਲ ਹੋ ਗਈ ਹੈ। ਤੇ ਇਹ ਤੁਹਾਡਾ ਜਿਹੜਾ ਪਿਆਰ ਹੈ ਇਹ ਦਰਸਾਉਂਦਾ ਇਹਨਾਂ ਜਿਹੜਾ ਹੈਗਾ ਕਿੰਨੇ ਇਹ ਹਰਮਨ ਪਿਆਰੇ ਨੇ, ਇਹ ਕਿੰਨਾ ਤੁਹਾਡੇ ਦਿਲਾਂ ਦੇ ਵਿੱਚ ਇਹ ਪਿਆਰ ਹੈ, ਸਤਿਕਾਰ ਹੈ ਇਹਨਾਂ ਲਈ ਤੇ ਕਵੀ ਮੰਚ ਲਈ। ਦੇਖੋ ਔਜਲਾ ਸਾਹਿਬ ਵਿਸ਼ੇਸ਼ ਤੌਰ ਤੇ ਅੱਜ ਆਏ ਨੇ, ਆਪਣਾ ਸਮਝ ਲਓ ਵੀ ਆਫਿਸ ਤੋਂ ਉਚੇਚੇ ਤੌਰ ਤੇ ਆਏ ਨੇ। ਅੱਜ ਮਿਨਿਸਟਰ ਸਾਹਿਬ ਕਿਤੇ ਬਾਹਰ ਗਏ ਸੀਗੇ ਤੇ ਬੜਾ ਧੰਨਵਾਦੀ ਹਾਂ ਮੈਂ, ਆਪਣਾ ਮਾਈਕ ਵੀ ਨਾਲ ਲੈ ਕੇ ਆਏ। ਤੇ ਤੁਹਾਨੂੰ ਮੇਰਾ ਖਿਆਲ ਹੈ ਪਤਾ ਹੀ ਹੋਣਾ, ਬੜੇ ਘੱਟ ਬੰਦੇ ਨੂੰ ਪਤਾ, ਜਿਹੜੇ ਬਿੰਦਰਖੀਆ ਸਾਹਿਬ ਸੀ, ਜਿਹਨਾਂ ਨੂੰ ਅਸੀਂ ਘਰਾਂ 'ਚ ਗਾਉਂਦੇ ਹਾਂ, ਬੱਚੇ ਵੀ ਗਾਉਂਦੇ ਹਾਂ, ਤੇ ਉਹਨਾਂ ਦਾ ਨਾਂ ਹਰ ਇੱਕ ਦੀ ਜ਼ੁਬਾਨ ਤੇ ਹੈ। ਉਹਨਾਂ ਦੇ ਬੜੇ ਹੀ ਕਲੋਜ਼ ਰਿਲੇਟਿਵ ਨੇ ਤੇ ਉਹ ਵੀ ਲੀ ਜਿਹੜੀ ਹੈਗੀ ਹੈ ਸਮਝ ਲਓ ਇਹ ਹਾਂ, ਤੁਹਾਡੇ ਤਾਇਆ ਜੀ ਹੈ।
ਲੈ ਸੁਣਾਈ ਤੁਹਾਨੂੰ ਬਿੰਦ ਰੱਖਿਆ ਸੁਣਾਈ ਦਿੰਦਾ। ਨਹੀਂ, ਮੈਂ ਦੱਸ ਕੇ ਬੋਲ ਕੇ ਮੈਂ ਹੀ ਦੱਸ ਦਿੰਦਾ ਕਿਆ ਹੈ।
ਅੱਛਾ ਹਾਂ, ਦੱਸ ਦਿੰਦੇ ਜੀ। ਤੇ ਉਹਨਾਂ ਦਾ ਬੜਾ ਕਲੋਜ਼ ਰਿਲੇਸ਼ਨ ਹੈ, ਕਹਿੰਦੇ ਮੈਂ ਹੀ ਦੱਸ ਦਾਂਗਾ। ਤੇ ਮੈਂ ਜੇ ਇਕੱਲੇ ਇਕੱਲੇ ਦਾ ਨਾਂ ਲਵਾਂ ਤੇ ਸਾਨੂੰ ਬੜਾ ਟਾਈਮ ਲੱਗ ਜਾਏਗਾ। ਸਾਰਿਆਂ ਨੇ ਕਮਾਲ ਹੀ ਕਰਤੀ ਹੈ। ਤੇ ਬੀਬੀ ਜੀ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ, ਇਹਨਾਂ ਦਾ ਦੋ ਵਾਰੀ ਫੋਨ ਆਇਆ ਵੀ ਕਿੱਥੇ ਹੈ, ਮੈਂ ਜ਼ਰੂਰ ਆਉਣਾ ਹੈ। ਪਹਿਲੇ ਵੀ ਸਾਡੇ ਜਿਹੜੇ ਇਹ ਛੋਟੇ ਮੋਟੇ ਸਮਾਗਮ ਹੁੰਦੇ ਰਹੇ ਨੇ, ਆਉਂਦੇ ਨੇ, ਤੇ ਇਹ ਐਡਵੋਕੇਟ ਨੇ, ਬੜੇ ਰਿਸਪੈਕਟੇਬਲ ਨੇ। ਤੇ ਪੰਚਕੂਲੇ ਵੀ ਦੋ ਤਿੰਨ ਵਾਰੀ ਅਸੀਂ ਇਕੱਠੇ ਬੋਲੇ ਹਾਂ ਤੇ ਹੋਰ ਵੀ ਇਹ ਸਭਾ ਸੁਸਾਇਟੀਆਂ ਜਾਂਦੇ ਨੇ ਤੇ ਬੜਾ ਮਾਣ ਹੈ ਬੀਬੀ ਜੀ ਤੁਹਾਡੇ ਤੇ। ਤੇ ਅਸੀਂ ਕਵੀ ਮੰਚ ਵੱਲੋਂ, ਸਾਨੂੰ ਬੀਬੀਆਂ ਦੀ ਘਾਟ ਹੈ, ਕਵੀ ਮੰਚ ਵੱਲੋਂ ਅਸੀਂ ਕੋਆਰਡੀਨੇਟਰ ਇਹਨਾਂ ਨੂੰ ਰੱਖ ਰਹੇ ਹਾਂ ਜੀ। ਸਾਰੇ ਤਾੜੀ ਮਾਰ ਕੇ ਪਾਸ ਕਰ ਲਓ। ਅੱਜ ਤੋਂ ਕੋਆਰਡੀਨੇਟਰ ਬੀਬੀਆਂ ਨੂੰ ਹੋਰ ਵੀ ਜਿਹੜੇ ਹੈਗੇ ਮੈਂਬਰ ਬਣਾਓ, ਠੀਕ ਹੈ ਨੀ? ਤੇ ਤੁਸੀਂ ਸਮਝ ਲਓ ਉਹ ਵਿਮਨ ਸੈੱਲ ਦੇ ਇੰਚਾਰਜ ਹੋ, ਹੈ ਆਪਣਾ ਤਾਂ ਰਜਿਸਟਰਡ ਹੈ। ਤੁਸੀਂ ਵੀ ਕਾਵਿ ਜਿਹੜਾ ਹੈਗਾ ਮੰਚ ਵੱਲੋਂ ਕਈ ਗੈਦਰਿੰਗ ਕਰੇ ਕਰਦੇ ਸੀ ਤੁਹਾਡੀ ਪ੍ਰਧਾਨਗੀ, ਪਰ ਇਹ ਰਜਿਸਟਰਡ ਬਾਡੀ ਹੈ ਤੇ ਇਹ ਸਮਝ ਲਓ ਵੀ ਸਾਡੇ ਅੱਜ ਤੋਂ ਪੱਕੇ ਤੁਸੀਂ ਮੈਂਬਰ ਹੋ, ਕੋਆਰਡੀਨੇਟਰ। ਤੇ ਬਾਕੀ ਜਿਹੜਾ ਹੈ ਅਹ ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ ਵੀ ਅਸੀਂ ਕਵੀ ਮੰਚ ਵੱਲੋਂ ਡਿਸਾਈਡ ਕੀਤਾ ਹੈ। ਆਹ ਤਾਂ ਸਾਡਾ ਜਿਹੜਾ ਪ੍ਰੋਗਰਾਮ ਸੀ ਅੱਜ ਅਸੀਂ ਕੀਤਾ, ਅਸੀਂ ਮਹੀਨੇ ਬਾਅਦ ਅਹ, ਅਹ, ਜਿਹੜਾ ਹੈਗਾ ਮਹੀਨਾਵਾਰ ਅਸੀਂ ਪ੍ਰੋਗਰਾਮ ਕਰਦੇ ਹਾਂ। ਇਸ ਮਹੀਨੇ ਦਾ ਸਾਡਾ ਹੋ ਗਿਆ, ਜਿਹੜਾ ਅਗਲੇ ਮਹੀਨੇ ਦਾ ਸਾਡਾ ਪ੍ਰੋਗਰਾਮ ਆ ਉਹ ਅਸੀਂ ਇੱਕ ਤਰੀਕ ਨੂੰ ਕਰ ਰਹੇ ਹਾਂ। ਦੇਸੂ ਵੀ ਸਾਹਿਬ ਇੱਥੇ ਆਏ ਹੋਏ ਨੇ, ਸਾਹਿਬ ਜਸਪਾਲ ਸਿੰਘ ਦੇਸੂ ਵੀ ਜੀ ਕੈਨੇਡਾ ਤੋਂ ਆਏ ਨੇ, ਉਹਨਾਂ ਨੇ ਪੰਦਰਾਂ ਸੋਲਾਂ ਤਰੀਕ ਨੂੰ ਚਲੇ ਜਾਣਾ। ਤੇ ਉਹ ਕਵੀ ਮੰਚ ਵੱਲੋਂ ਅਸੀਂ ਅਹ, ਸੈਣੀ ਭਵਨ ਦੇ ਵਿੱਚ ਪ੍ਰੋਗਰਾਮ ਇੱਕ ਤਾਰੀਖ ਨੂੰ ਸਾਹਿਤਕ ਕਰ ਰਹੇ ਹਾਂ। ਤੇ ਉਹਦੇ ਵਿੱਚ ਇਹ ਹੈ ਵੀ ਜਿਸ ਤਰ੍ਹਾਂ ਔਜਲਾ ਸਾਹਿਬ ਹੈਗੇ ਨੇ, ਹੁਣ ਇਹ ਹੈ ਵੀ ਕਿਰਦੇ ਜਾ ਰਹੇ ਨੇ ਜਿਹੜੇ ਸਾਡੇ ਸ਼ਹਿਰ ਨੇ। ਦੇਖੋ, ਅਰਸ ਸਾਹਿਬ ਚਲੇ ਗਏ, ਹੋਰ ਜਿਹੜੇ ਸੀਗੇ ਜਾ ਜਾ- ਜਾ ਰਹੇ ਨੇ ਜਿਹੜੇ ਬੰਦੇ, ਤੇ ਉਹ ਵੀ ਏਜਡ ਹੀ ਹੈ ਬੰਦਾ, ਠੀਕ ਹੈ ਜੀ, ਕਾਫੀ ਏਜਡ ਹੈ। ਤੇ ਉਹ ਬੜਾ ਸਾਡੇ ਨਾਲ ਕੋਆਰਡੀਨੇਟ ਪਹਿਲਾਂ ਤੋਂ ਸ਼ੁਰੂ ਤੋਂ ਕਰਦੇ ਆ ਰਹੇ ਨੇ ਪੰਜਾਹ ਪਚਵੰਜਾ ਸਾਲ ਤੋਂ। ਤੇ ਅਸੀਂ ਸੋਚਿਆ ਸੀ ਵੀ ਅਸੀਂ ਉਹਨਾਂ ਨੂੰ ਓਨਰ ਕਰ ਦਈਏ ਤੇ ਇੱਕ ਹੋਰ ਅਹ, ਸ਼ਖਸੀਅਤ ਸਾਡੇ ਦਿਮਾਗ 'ਚ ਹੈ ਓਨਰ ਕਰਨ ਦੀ। ਤੇ ਅਸੀਂ ਇਹ ਜਿਹੜੀ ਲੜੀ ਹੈ ਇਹ ਜਾਰੀ ਰੱਖਾਂਗੇ। ਜਿਹੜੇ ਸਾਡੇ ਮੈਂਬਰ ਹੋਣਗੇ, ਰੈਗੂਲਰ ਮੈਂਬਰ ਹੋਣਗੇ, ਅਸੀਂ ਵਕਤਨ ਵਕਤਨ ਜਿਹੜਾ ਹੈਗਾ ਉਹਨਾਂ ਨੂੰ ਆਨਰ ਕਰਦੇ ਰਹਾਂਗੇ। ਤੇ ਇੱਕ ਤਾਰੀਖ ਜਿਹੜੀ ਹੈਗੀ ਹੈ, ਦਸ ਵਜੇ ਆਪਾਂ ਨੇ ਉੱਥੇ ਸੈਣੀ ਭਵਨ ਅਹ, ਪੁੱਜਣਾ। ਦਸ ਵਜੇ ਸਾਡਾ ਪ੍ਰੋਗਰਾਮ ਸ਼ੁਰੂ ਹੋ ਜਾਣਾ ਹੈ। ਤੇ ਉਹ ਦੀਪਕ ਜੀ ਕਹਿੰਦੇ ਸੀ ਵੀ ਇਹ ਚੰਡੀਗੜ੍ਹ ਮੰਚ ਵੱਲੋਂ ਵੀ ਪ੍ਰੋਗਰਾਮ ਰੱਖਿਆ ਹੈ, ਜਿਸ ਤਰ੍ਹਾਂ ਕਿ ਆਏ ਸਾਲ ਆਪਾਂ ਕਰਦੇ ਹਾਂ ਨਾ, ਜ਼ਿੰਦਾਬਾਦ ਮਤਲਬ ਪੰਜਾਬੀ ਜਿਹੜੇ ਹੈਗੇ ਇੱਥੇ ਲਾਗੂ ਕਰੋ ਐਡਮਿਨਿਸਟ੍ਰੇਸ਼ਨ ਦੇ ਵਿੱਚ ਤੇ ਸਕੂਲਾਂ ਦੇ ਵਿੱਚ। ਤੇ ਬਾਕੀ ਨੌ ਤਾਰੀਖ ਨੂੰ ਤੇਰਾਂ ਸਿੰਘ ਚੰਨ ਦਾ ਜਿਹੜਾ ਹੈਗਾ ਮੇਲਾ ਹੈ, ਉਹ ਵੀ ਉਹਨਾਂ ਨੇ ਮੈਨੂੰ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਸੀ ਵੀ ਤੁਸੀਂ ਅਨਾਉਂਸ ਕਰ ਦੇਣਾ ਵੀ ਸਾਰੇ ਆਉਣ ਨੌ ਤਰੀਕ ਨੂੰ ਕਲਾ ਭਵਨ ਦੇ ਵਿੱਚ। ਤੇ ਬਾਕੀ ਜ਼ਿਆਦਾ ਕੁਛ ਨਾ ਕਹਿੰਦਾ ਹੈ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਇੱਕ ਵਾਰੀ ਫਿਰ। ਵਿਸ਼ੇਸ਼ ਤੌਰ ਤੇ ਇਹਨਾਂ ਨੇ ਚਾਹ ਪਾਣੀ ਨਾਲ ਪਕੌੜੇ ਵੀ ਪਾਏ ਨੇ ਤੇ ਕਮਾਲ ਹੈ ਹੈਂ ਜੀ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਲਓ ਜੀ, ਮੈਂ ਮਾਈਕ ਦੇ ਰਿਹਾ ਔਜਲਾ ਸਾਹਿਬ।
ਰਿਸ਼ਤੇ ਰੱਖੀ ਰਿਸ਼ਤੇਦਾਰੀ ਦੱਸਣੀ।
ਹਾਂ ਹਾਂ।